ਗੁੱਡ ਮਾਰਨਿੰਗ ਜੀ, ਅੱਜ ਹੈ 2 ਸਤੰਬਰ ਤੇ ਆਪਣਾ daily vlog 14। ਰਾਤ ਦਾ ਮੀਂਹ ਪਈ ਜਾਂਦਾ, 1 ਸਤੰਬਰ ਨੂੰ ਰਾਤ ਨੂੰ ਸ਼ੁਰੂ ਹੋਇਆ ਮੀਂਹ, ਕੰਟੀਨਿਊ ਪਈ ਜਾਂਦਾ ਪਈ ਜਾਂਦਾ, ਇੱਕ ਮਿੰਟ ਵੀ ਨਹੀਂ ਰੁਕਿਆ। ਤੁਹਾਡੇ ਇਲਾਕਿਆਂ ਦਾ ਕੀ ਹਾਲ ਹੈ ਕਮੈਂਟ 'ਚ ਦੱਸਿਓ। ਬਾਕੀ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਬਸ ਠੀਕ ਹੋ ਜਾਏ ਸਾਰਾ ਕੁਛ ਹੁਣ, ਵੀ ਇੰਨਾ ਕੁਛ ਯਾਰ ਪੰਜਾਬ ਹੁਣ ਕਿਵੇਂ ਝੱਲੂਗਾ, ਕਿਉਂਕਿ ਆਪਣਾ ਚੱਲ ਫਿਰ ਵੀ ਸਰਜੂ ਪੱਕੇ ਘਰਾਂ 'ਚ ਰਹਿੰਦੇ ਹਾਂ, ਜਿਨ੍ਹਾਂ ਦੇ ਕੱਚੇ ਘਰ ਨੇ ਉਹ ਇਸ ਮੀਂਹ ਨੂੰ ਕਿਵੇਂ ਝੱਲਣਗੇ। ਤਾਂ ਵਾਹਿਗੁਰੂ ਅੱਗੇ ਮੈਂ ਤਾਂ ਹੁਣੇ ਉੱਠਦੇ ਸਾਰ ਹੀ ਅਰਦਾਸ ਕੀਤੀ ਹੈ ਕਿ ਵਾਹਿਗੁਰੂ ਮੀਂਹ ਬਸ ਬੰਦ ਕਰ ਦੇ, ਹੋਰ ਸਾਨੂੰ ਲੋੜ ਨਹੀਂ ਹੈਗੀ। ਹੁਣ ਰੁਕਿਆ ਹੈ ਕੁਛ ਮੀਂਹ, ਬਟ ਬੱਦਲ ਅਜੇ ਵੀ ਸਾਰਾ ਘੁਲਿਆ ਹੀ ਪਿਆ, ਆਊਗਾ ਹੀ। ਰਾਤ ਦਾ ਕੰਟੀਨਿਊ ਪੈ ਰਿਹਾ ਮੀਂਹ, ਕੰਟੀਨਿਊ। ਸਵੇਰੇ ਸਵੇਰੇ ਕੰਮ ਆ ਗਿਆ ਸੀਗਾ, ਇੱਕ ਟਿਕਟ ਸੀਗੀ ਉਹ ਆਪਾਂ ਇਸ਼ੂ ਕਰਕੇ ਹਟੇ ਹਾਂ, Milan to Delhi and Delhi to Milan, two way ਸੀਗੀ। ਅਤੇ ਔਨਲਾਈਨ ਇਹ ਟਿਕਟ ਮਿਲ ਰਹੀ ਸੀਗੀ 60,000 ਸਮਥਿੰਗ ਦੀ, ਅਤੇ ਆਪਾਂ ਇਹ ਟਿਕਟ ਦੇਤੀ 57,980 ਰੁਪਏ ਦੀ, ਔਨਲਾਈਨ ਤੋਂ 3,000 ਰੁਪਏ ਵਾਂਗੂ ਸਸਤੀ। ਤਾਂ ਤੁਹਾਨੂੰ ਇੱਕ ਵਾਰ ਟਿਕਟ ਚੈੱਕ ਕਰਾਉਣਾ, ਇਹ ਟਿਕਟ ਹੀ। ਤਾਂ ਤੁਸੀਂ ਵੀ ਅਗਰ ਟਿਕਟਾਂ ਬੁੱਕ ਕਰਾਉਣਾ ਚਾਹੁੰਦੇ ਹੋ ਤਾਂ ਬੇਝਿਜਕ ਫੋਨ ਮਾਰੋ, WhatsApp 'ਤੇ ਮੈਸੇਜ ਕਰੋ। ਮੇਰੇ WhatsApp ਵਾਲਾ ਨੰਬਰ ਜੋ ਨੇ ਉਹ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਗੇ, ਤਾਂ ਮੈਸੇਜ ਕਰਕੇ ਆਪਣੀ ਕੁਐਰੀ ਪਾ ਦਿਓ, ਤੁਹਾਨੂੰ ਅਸੀਂ ਨਾਲ ਦੀ ਨਾਲ ਜਾਂ ਵਿਦਇਨ 15 ਮਿੰਟ ਤੁਹਾਨੂੰ ਰਿਪਲਾਈ ਆਊਗਾ ਅਤੇ ਬੈਸਟ ਪ੍ਰਾਈਜ਼ ਅਸੀਂ ਆਪਦੇ ਵੱਲੋਂ ਦੇਵਾਂਗੇ। ਤਾਂ ਜੀ, ਤਾਂ ਜਿਵੇਂ ਵੀ ਕਿਸੇ ਨੇ ਵੀ ਕੋਈ ਟਿਕਟ ਕਰਾਉਣੀ ਆ, ਚਾਹੇ ਫੋਰਨ ਤੋਂ ਇੰਡੀਆ ਆਉਣਾ, ਚਾਹੇ ਇੰਡੀਆ ਤੋਂ ਫੋਰਨ ਜਾਣਾ, ਵਨ ਵੇ ਹੋਵੇ, ਟੂ ਵੇ ਹੋਵੇ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤਾਂ ਜੀ ਇੱਕ ਕੰਮ ਕਰਨ ਬਾਜ਼ਾਰ ਜਾ ਕੇ ਆਉਂਦੇ ਹਾਂ ਉੱਥੇ, ਤੇ ਨਾ ਇੱਕ ਕਾਂਡ ਹੋਇਆ ਯਾਰ, ਮੇਰੇ ਤਾਂ ਜ਼ਿੰਦਗੀ 'ਚ ਕਾਂਡ ਹੀ ਹੁੰਦੇ ਰਹਿੰਦੇ ਨੇ। ਮੈਂ ਕੱਲ੍ਹ ਦਾ ਬਲੌਗ ਜੋ ਕਰਿਆ ਸੀਗਾ ਉਹ ਹੁਣੀ ਕਰਕੇ ਹਟਿਆ ਮੈਂ ਐਡਿਟ ਵਗੈਰਾ ਅਤੇ ਅਪਲੋਡ ਕਰਕੇ ਹਟਿਆ, ਪਰ ਤੁਸੀਂ ਇਹ ਬਲੌਗ ਹੁਣ ਤੱਕ ਤਾਂ ਦੇਖ ਚੁੱਕੇ ਹੋਵੋਗੇ ਉਹ। ਅਤੇ ਉਸ ਦੇ ਨਾ ਪਤਾ ਨਹੀਂ ਕਿਆ ਹੋਇਆ, ਉਸਦੀ ਸਕਰੀਨ ਛੋਟੀ ਹੋ ਗਈ। ਮੈਂ ਉਸਨੂੰ ਕਰ ਰਿਹਾ ਵਾਂ ਅਤੇ ਜਿਵੇਂ ਉਹਨੂੰ ਕਰਿਆ ਤਾਂ ਉਹਦੀ ਸਕਰੀਨ ਛੋਟੀ ਹੋ ਗਈ। ਤਾਂ ਪਲੀਜ਼ ਯਾਰ ਐਡਜਸਟ ਕਰ ਲਿਓ, ਕਿਉਂਕਿ ਬੜੀ ਮਿਹਨਤ ਨਾਲ ਬਣਿਆ ਵਾ, ਸਾਰੇ ਦਿਨ ਦੀ ਮੇਰੀ ਉਹ ਆ, ਕਿਉਂਕਿ ਉਹ ਦਿਨ ਤਾਂ ਹੁਣ ਵਾਪਸ ਆ ਨਹੀਂ ਸਕਦਾ, ਨਾ ਮੈਂ ਵਲੋਗ ਡਿਲੀਟ ਕਰ ਸਕਦਾ, ਤਾਂ ਪਲੀਜ਼ ਸਾਥ ਦਿਓ।
ਹੁਣ ਆਪਾਂ ਇੱਕ ਕੰਮ ਕਰਕੇ ਆ ਰਹੇ ਹਾਂ ਬਾਜ਼ਾਰ। ਵੈਸੇ ਹਲਕੀ ਹਲਕੀ ਯਾਨੀ ਕਿ ਨਾ ਮਾਤਰ ਜੇ ਵਾਂਗੂ ਬੂਰ ਜੀ ਪੈ ਰਹੀ ਆ, ਪਰ ਬੱਦਲ ਅਜੇ ਵੀ ਘੁਲਿਆ ਹੋਇਆ, ਤਾਂ ਮੀਂਹ ਤਾਂ ਆਊਗਾ ਜੇ ਮੀਂਹ ਨਾ ਆਉਣ ਦੇ ਕੋਈ ਅਸਾਰ ਨਹੀਂ ਹੈਗੇ। ਬਹੁਤ ਤੇਜ਼ ਮੀਂਹ ਹੋ ਗਿਆ। ਹੋਰ ਕਿਵੇਂ ਰਵਿਨ? ਬਹੁਤ ਤੇਜ਼ ਮੀਂਹ ਹੋ ਗਿਆ ਯਾਰ। ਜਾ ਰਿਹਾ ਵਾਂ, ਘਰੇ ਜਾ ਕੇ ਕਰਦੇ ਆ। ਬਹੁਤ ਤੇਜ਼ ਮੀਂਹ ਆ, ਪੂਰਾ ਭਿੱਜ ਗਿਆ ਮੈਂ। ਬਹੁਤ ਤੇਜ਼ ਮੀਂਹ ਪੈਣ ਲੱਗ ਗਿਆ। ਕੰਮ ਗਿਆ ਸੀਗਾ, ਰੱਬ ਹਟਦਾ ਨਹੀਂ ਹੈਗਾ। ਦੇਖੋ ਮੀਂਹ। ਬਾਰਿਸ਼ ਕੁਛ ਟਾਈਮ ਲਈ ਰੁਕ ਗਈ ਸੀਗੀ, ਬਟ ਹੁਣ ਬਾਰਿਸ਼ ਦੁਬਾਰੇ ਸ਼ੁਰੂ ਹੋ ਗਈ। ਰੁਕ ਰਹੀ ਆ, ਚੱਲ ਰਹੀ ਆ, ਰੁਕ ਰਹੀ ਆ, ਚੱਲ ਰਹੀ ਆ, ਇਹੀ ਲੱਗਿਆ ਪਿਆ। ਵਿੱਚ ਹਲਕੀ ਹਲਕੀ ਬੂੰਦਾਬਾਰੀ ਹੋ ਰਹੀ ਸੀ, ਬਟ ਹੁਣ ਤੇਜ਼ ਹੋ ਗਈ ਇਹ ਦੁਬਾਰੇ, ਬਹੁਤ ਤੇਜ਼। ਕੁਛ ਕਰਨ ਨੂੰ ਨਹੀਂ ਹੈਗਾ, ਮੀਂਹ ਬੰਦ ਹੋ ਗਿਆ ਹੁਣ, ਪਰ ਨਾ ਕਿਤੇ ਜਾ ਸਕਦੇ ਨਾ ਆ ਸਕਦੇ ਆ, ਬਸ ਵੇਟ ਕਰੀ ਚੱਲੋ ਮੌਸਮ ਖੁੱਲਣ ਦਾ। ਸ਼ੁਕਰ ਹੈ ਕੋਈ ਕੰਮ ਆਇਆ। ਤਾਂ ਅਸੀਂ ਪਲੈਨਿੰਗ ਕਰੀ ਹੈ ਕਿ ਹੋਮਮੇਡ ਮੈਕਰੋਨੀ ਜਾਂ ਹੋਮਮੇਡ ਨਿਊਡਲਸ ਬਣਾਈਏ, ਤਾਂ ਉਹਦੇ ਲਈ ਅਸੀਂ ਬਾਜ਼ਾਰ ਜਾ ਕੇ ਕੁਝ ਸਮਾਨ ਲੈ ਕੇ ਆਉਣੇ ਆ। ਸਾਈਕਲ ਪਰੇ ਕਰਿਓ। ਤਾਂ ਬਾਜ਼ਾਰ ਜਾ ਕੇ ਸਮਾਨ ਲੈ ਕੇ ਆਉਣਾ। ਹਾਂ, ਗੱਡੀ ਤੇ ਡਿੱਗ ਗਿਆ ਸੀ। ਤਾਂ ਜੀ ਚਲੋ। ਵੈਸੇ ਆ ਮੌਸਮ ਦੇਖੋ, ਹਵਾ ਚੱਲ ਰਹੀ ਹੈ ਠੰਡੀ ਠੰਡੀ, ਬੱਦਲ ਹੋਇਆ ਹੋਇਆ।
ਜਾਂਦਾ ਸਾਡਾ ਜੋਤ ਸੂਏ ਨੂੰ।
ਸਾਈਡ ਤੋਂ ਬਣਾ ਲਿਓ ਪੁੱਤ।
ਇਹ ਮਛੁਆਰਾ ਹੋ ਗਿਆ ਜੀ, ਮਛੁਆਰਾ ਮੀਚ।
ਤੂੰ ਸੂਏ ਤੇ ਜਾ ਰਿਹਾ, ਮੱਛੀ ਫੜਨ ਜਾ ਰਿਹਾ?
ਮੱਛੀਆਂ ਫੜਦਾ ਹੈ।
ਤਾਂ ਜੀ ਬਣਾਉਣੇ ਤਾਂ ਸੀ ਹੋਮਮੇਡ ਮੈਕਰੋਨੀ ਜਾਂ ਨਿਊਡਲਸ, ਪਰ ਫਿਰ ਸੋਚਿਆ ਕਿ ਉਨੇ ਤਾਂ ਰੁਪਏ ਲੱਗ ਜਾਣੇ ਆ ਤੇ ਉਹਨਾਂ ਟਾਈਮ ਵੇਸਟ। ਤਾਂ ਫਿਰ ਆਪਾਂ ਆ ਗਏ ਆਪਣੇ ਫਰੈਂਡ ਕੋਲ, ਸੁਭਾਸ਼ ਕੋਲ। ਤੁਹਾਨੂੰ ਦੱਸਿਆ ਨਾ, ਸਵੇਰੇ ਸੁਭਾਸ਼ ਲਾਉਂਦਾ ਵਾ ਕੁਲਚੇ, ਸ਼ਾਮ ਨੂੰ ਸੁਭਾਸ਼ ਦੇ ਉਰੇ ਆਪਣੇ ਸਾਹਮਣੇ ਹੈਗਾ ਆਪਣਾ ਪੁਲਿਸ ਸਟੇਸ਼ਨ, ਬਾਜ਼ਾਰ ਦੇ ਵਿੱਚ ਪੁਲਿਸ ਸਟੇਸ਼ਨ, ਉਰੇ SBI ਦੇ ATM ਦੇ ਕੋਲੇ ਸੁਭਾਸ਼ ਆਪਦੀ ਲਾਉਂਦਾ ਵਾ ਰੇਹੜੀ ਬਰਗਰ ਤੇ ਨਿਊਡਲਸ ਦੀ। ਤਾਂ ਹੁਣ ਇਹ ਤੋਂ ਬਰਗਰ ਨਿਊਡਲ ਲੈ ਕੇ ਜਾਵਾਂਗੇ।
ਹਾਂਜੀ, ਆਪਣੇ ਅਗਰਸੈਨ ਚੌਂਕ ਹੈ ਬਾਜ਼ਾਰ ਦੇ ਵਿੱਚ ਬਿਲਕੁਲ ਥਾਣੇ ਦੇ ਕੋਲੇ। ਉੱਥੋਂ ਆਪਾਂ ਜਦੋਂ ਕਚਹਿਰੀਆਂ ਵੱਲ ਨੂੰ ਜਾਵਾਂਗੇ, ਕਚਹਿਰੀਆਂ ਵੱਲ ਨੂੰ ਜਾਵਾਂਗੇ ਤਾਂ ਇਹ ਟਾਈਟਨ ਘੜੀਆਂ ਵਾਲੇ ਇਹਨਾਂ ਇਹਦੇ ਦੀ ਬਿਲਕੁਲ ਆਪੋਜ਼ਿਟ ਸਾਈਡ ਆਪਣੇ ਸੁਭਾਸ਼ ਦੀ, ਤਾਂ ਆਇਓ। ਪਰ ਮੇਰੀ ਵਹੁਟੀ ਨੂੰ ਹੋਰ ਹੋ ਗਈ ਤਮੰਨਾ ਗੋਲਗੱਪੇ ਖਾਣ ਦੀ, ਤਾਂ ਚਿੱਲੀ ਚਟਕਾਰਾ ਉਰੇ ਆਪਣੇ ਖੁੱਲਿਆ ਹੋਇਆ, ਤੇ ਚਿੱਲੀ ਚਟਕਾਰਾ ਦਾ ਕਹਿੰਦੇ ਗੋਲਗੱਪੇ ਖਾਣੇ ਆ, ਤਾਂ ਪਹਿਲਾਂ ਉਹਨਾਂ ਨੂੰ ਗੋਲਗੱਪੇ ਖਵਾ ਦਈਏ, ਉਧਰ ਸੁਭਾਸ਼ ਪੈਕ ਕਰਦਾ, ਫਿਰ ਆਪਾਂ ਪੈਕ ਕਰਾ ਕੇ ਘਰੇ ਚੱਲਾਂਗੇ। ਤਾਂ ਇਹ ਹੈ ਜੀ ਚਿੱਲੀ ਚਟਕਾਰਾ। ਤੇ ਚਿੱਲੀ ਚਟਕਾਰਾ ਦੇ ਵਿੱਚ ਵਾਈਫ ਜੀ ਕਰਾ ਰਹੇ ਨੇ ਗੋਲਗੱਪੇ, ਕਰਾ ਰਹੇ ਪੈਸੇ ਦੋ। ਖੁਸ਼ੀ ਦੇਖੋ ਜਨਾਨੀ ਦੀ ਖੁਸ਼ੀ, ਗੋਲਗੱਪੇ ਖਾਣ ਦੀ ਖੁਸ਼ੀ ਹੈ ਇਹਨਾਂ ਨੂੰ। 2 ਪਲੇਟ ਕਰਾਈ ਆ।
ਮੈਂ ਦੋ ਪਲੇਟ ਰਾਈਸ ਤੁਸੀਂ ਨਹੀਂ ਖਾਣੇ?
ਤਾਂ ਚਿੱਲੀ ਚਟਕਾਰਾ ਦੇ ਗੋਲਗੱਪੇ ਖਾਦੇ ਜਾ ਰਹੇ ਨੇ। ਘਰੋਂ ਚੱਲਦੇ ਹੋਏ ਕਹੀ ਜਾਂਦੇ ਗੋਲਗੱਪੇ ਖਾਣੇ ਗੋਲਗੱਪੇ। ਮੈਂ ਬਰਸਾਤਾਂ ਕਰਕੇ ਥੋੜਾ ਜਿਹਾ ਕਹਿ ਰਿਹਾ ਸੀਗਾ ਕਿ ਰਹਿਣ ਦਿਓ ਗੋਲਗੱਪੇ, ਬਟ ਚਿੱਲੀ ਚਟਕਾਰਾ ਦੇ ਸਾਫ਼ ਹੁੰਦੇ ਆ, ਤਾਂ ਮੈਂ ਕਿਹਾ ਚਲੋ ਖਾ ਲਓ। ਕਿਵੇਂ ਟੇਸਟ? ਸਵਾਦ ਬਹੁਤ ਸਵਾਦ, ਬਹੁਤ ਸਵਾਦ ਹੈ ਬਾਈ, ਬਹੁਤ ਸਵਾਦ। ਤਾਂ ਜੀ ਮੈਡਮ ਨੇ ਖਾ ਲਏ, ਹੁਣ ਆਪਾਂ ਚੱਲਦੇ ਹਾਂ ਸੁਭਾਸ਼ ਕੋਲ, ਆਪਣਾ ਸਮਾਨ ਲੈਂਦੇ ਹਾਂ ਉੱਥੋਂ। ਡਰਾਈ ਮਨਚੂਰੀਅਨ ਪਲੱਸ ਇੱਕ ਬਰਗਰ ਕਰਾਇਆ।
ਇੰਨੀ ਜ਼ਿਆਦਾ ਸਟਰੋਂਗ ਕ੍ਰੇਵਿੰਗ ਹੋ ਰਹੀ ਸੀ ਨਾ ਮੈਨੂੰ, ਕਿਆ ਕਿ ਮਜ਼ਾ ਆ ਗਿਆ।
ਇਹ ਰਿਹਾ ਸੁਭਾਸ਼, ਸੁਭਾਸ਼ ਫਾਸਟ ਫੂਡ। ਹੋ ਗਿਆ ਸੁਭਾਸ਼? ਦੇ ਦੋ। ਤਾਂ ਸਾਡਾ ਬਰਗਰ ਹਾਫ ਆਪਕਾ ਹਾਫ ਮੇਰਾ।
ਚਿਸ।
ਬਹੁਤ ਸਵਾਦ ਬਰਗਰ ਸੀ ਯਾਰ। ਸੁਭਾਸ਼ ਦੇਖਿਆ ਸੀ ਆਪਣੇ ਵਾਲਾ ਬਲੌਗ?
ਐਨ ਮਸਤ ਹੈ ਜੀ। ਵੱਧ ਤੋਂ ਵੱਧ ਮੇਰੇ ਭਾਈ ਦੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਪਹਿਲੇ ਵਾਲਾ ਵੀ ਆਪਣਾ ਵਧੀਆ ਚੱਲ ਗਿਆ।
ਅੱਛਾ,
ਹਾਂ ਦੇਖਿਓ ਉਹ ਵੀ ਮੈਂ ਪਾਤਾ ਸੀ, ਉਹ ਕਰਤਾ ਸੀ ਅਪਲੋਡ।
ਨਵੇਂ ਚੈਨਲ ਹੈ, ਨਵਾਂ ਬਲੌਗ ਹੈ, ਜ਼ਰੂਰ ਕਰ ਦਿਓ ਦੋਸਤੋ।
ਤੇ ਸਾਡੇ ਸੁਭਾਸ਼ ਨੇ ਕਹਤਾ ਤਾਂ ਪਲੀਜ਼ ਕਰ ਦਿਓ ਸਬਸਕ੍ਰਾਈਬ।
ਸੁਭਾਸ਼ ਵੀਰੇ, ਇੱਕ ਬਰਗਰ ਬਣਾ ਕੇ।
ਆਪਣੇ ਵਾਲੇ ਹੋ ਗਏ ਨਿਊਡਲ ਪੈਕ, ਆਪਣੀ ਹੋ ਗਈ 1.5 ਪਲੇਟ ਆਪਣੀ ਹੋ ਗਈ ਪੈਕ।
ਹਾਂਜੀ, ਨੂਡਲ ਵਿਦ ਮਨਚੂਰੀਅਨ। ਲੈ ਵੀਰੇ।
हाँ पीस। ओके ब्रो, आ दो पीस मंचूरियन दे दो भाई उन्होंने।
ਤਾਂ ਆਪਾਂ ਕਰਾ ਲਏ ਪੈਕ। ਹੁਣ ਹੋਰ ਕੋਈ ਕੰਮ ਤਾਂ ਨਹੀਂ ਹੈਗਾ ਆਪਾਂ ਨੂੰ? ਤਾਂ ਹੁਣ ਆਪਾਂ ਚੱਲੇ ਆਂ ਘਰੇ। ਤਾਂ ਹੋਮਮੇਡ ਨਿਊਡਲ ਤੋਂ ਸਿੱਧਾ ਸੁਭਾਸ਼ ਦੇ ਨਿਊਡਲ ਤੇ ਆਇਆ ਕੰਮ। ਉਹ ਇੰਨਾ ਹੀ ਲੱਗ ਜਾਣਾ ਸੀ ਨਾ, ਇੰਨਾ ਹੀ ਟਾਈਮ ਲੱਗ ਜਾਂਦਾ, ਇੰਨਾ ਹੀ ਠੀਕ ਹੈ, ਗੈਸ ਗੂਸ ਸਭ ਕੁਝ ਲੱਗਦਾ, ਨਾਲੇ ਇਹਨਾਂ ਦੀ ਖੱਜਲ ਖਵਾਰੀ। ਸੁਭਾਸ਼ ਦਾ ਸਾਫ ਸੁਥਰਾ ਹੁੰਦਾ, ਇਸ ਕਰਕੇ ਸੁਭਾਸ਼ ਤੋਂ ਲਿਆ। ਹੁਣ ਜਾ ਕੇ ਖਾਣਗੇ ਇਹ ਬਸ, ਤੇ ਜ਼ਿਆਦਾ ਮਸਾਲੇ ਵੀ ਨਹੀਂ ਪਾਏ। ਤਾਂ ਅਸੀਂ ਆਪਣੇ ਘਰ ਆ ਗਏ, ਹੁਣ ਆਪਾਂ ਖਾਂਦੇ ਆ ਨਿਊਡਲਸ। ਯਾ ਮੰਮੀ ਪਾਪਾ ਨੂੰ ਸਰਵ ਕਰਦੇ ਆ ਪਹਿਲਾਂ, then ਫਿਰ ਆਪਾਂ ਖਾਵਾਂਗੇ। ਤਾਂ ਜੀ ਅੱਜ ਦਾ ਵਲੌਗ ਬੋਰਿੰਗ ਰਿਹਾ, ਸੱਚੀ ਬੋਰਿੰਗ ਹੀ ਰਿਹਾ ਯਾਰ। ਮੀਂਹ ਪੀ ਗਿਆ, ਕਿਤੇ ਜਾ ਨਹੀਂ ਸਕੇ, ਕੁਛ ਨਹੀਂ ਕਰ ਸਕੇ। ਤੋਂ ਸਿਰਫ ਇੱਕ ਗੇੜਾ ਲਾਇਆ ਮੈਂ ਸ਼ਹਿਰ ਦਾ ਅੱਜ, ਹੋਰ ਮੈਂ ਕਿਤੇ ਨਹੀਂ, ਮੈਂ ਸਾਰਾ ਦਿਨ ਘਰੇ ਹੀ ਬੈਠਾ ਰਿਹਾ, ਬਸ ਕੁਛ ਨਹੀਂ ਕੀਤਾ, ਲਿਟਰਲੀ ਕੁਛ ਨਹੀਂ ਕੀਤਾ। ਤਾਂ ਜੀ ਪਰ ਤੁਸੀਂ ਦੇਖਿਆ, ਉਰੇ ਤੱਕ ਪਹੁੰਚੇ ਤਾਂ ਬਹੁਤ ਬਹੁਤ ਪਿਆਰ ਤੁਹਾਨੂੰ ਯਾਰ। ਯਾਰ ਸਾਰੇ ਆਪਣਾ ਇੱਕ ਆਮ ਜਿਹੇ ਬੰਦੇ ਆ ਨਾ ਜਿਹੜੇ ਆਪਣਾ ਕੰਮ, ਆਪਣੇ ਕੋਲ ਨਾ ਤਾਂ ਇੰਨਾ ਬਾਹਲਾ ਕੋਈ ਬਾਹਲਾ ਪੈਸਾ ਕਿ ਚਲੋ ਅੱਜ ਜਿਹੜੇ ਮੌਸਮ ਖਰਾਬ ਆ ਇੱਧਰ ਜਾ ਕੇ ਆਉਣੇ ਆ। ਵੀਰੇ ਆਪਣਾ ਤਾਂ ਦਿਨ ਘਰੇ ਨਿਕਲ ਉੱਠਣਾ, ਘਰੇ ਹੀ ਖਤਮ ਹੋ ਜਾਣਾ। ਹੌਲੀ ਹੌਲੀ ਕੰਮ ਕਦੋਂ ਜਾਵਾਂਗੇ, ਆਫਿਸ ਜਾਵਾਂਗੇ, ਮੀਂਹ ਮੂੰਹ ਰੁਕਣਗੇ, ਆਫਿਸ ਜਾ ਕੇ ਕੰਮ ਕਾਜ ਪੈਂਦੇ ਨੇ। ਪਰ ਹੁਣ ਤਾਂ ਆਫਿਸ ਜਾ ਕੇ ਹੀ ਬੈਠਣਾ ਹੀ ਪੈਂਦਾ ਕਿ ਕੰਮ ਹੁੰਦਾ ਨਹੀਂ। ਤਾਂ ਅੱਜ ਮੀਂਹ ਬਹੁਤ ਪੈ ਰਿਹਾ ਸੀ, ਇਸ ਕਰਕੇ ਆਫਿਸ ਵੀ ਨਹੀਂ ਜਾਇਆ ਗਿਆ। ਤਾਂ ਅੱਜ ਦਾ ਵਲੌਗ ਤਾਂ ਸੱਚੀ ਲਿਟਰਲੀ ਘਰੇ ਬਹਿ ਕੇ ਹੀ ਲੰਘਿਆ। ਬੋਰਿੰਗ ਆ ਨਿਹਾਇਤੀ, ਮੈਨੂੰ ਪਤਾ, ਪਰ ਤੁਸੀਂ ਦੇਖਿਆ ਉਹਦੇ ਲਈ ਤੁਹਾਨੂੰ ਬਹੁਤ ਬਹੁਤ ਪਿਆਰ। ਤਾਂ ਮਿਲਦੇ ਹਾਂ ਜੀ ਕੱਲ੍ਹ ਨੂੰ। ਜੇ ਅੱਜ ਦਾ ਵਲੌਗ ਬੋਰਿੰਗ ਲੱਗਿਆ ਤਾਂ ਵੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਹਾਂ ਕੱਲ੍ਹ ਨੂੰ। Good night.